मुझको तो नब्बे रहती है। बोलना पड़ेगा अगर बाबा को प्यार करते हैं। सांवरे।
ਲਾ ਚਰਨਾਂ ਦੇ ਨਾਲ ਮਾਂ, ਮੇਰਾ ਕਿਸੇ ਨਾ ਪੁੱਛਿਆ ਹਾਲ ਮਾਂ, ਮੈਨੂੰ ਲਾ ਚਰਨਾਂ ਦੇ ਨਾਲ
ਮਾਂ, ਮੇਰਾ ਕਿਸੇ ਨਾ ਪੁੱਛਿਆ ਹਾਲ ਮਾਂ।
ਅੱਜ ਜਨਕਪੁਰੀ ਦੇ ਅੰਦਰ ਮਹਾਮਾਈ ਦਾ ਜਾਗਰਨ ਸਾਡੇ ਸੋਨੂ ਭਾਰਦਵਾਜ ਜੀ ਔਰ ਸਮੁੱਚੀ ਜਿਹੜੀ ਇਹਨਾਂ ਦੇ ਕਮੇਟੀ ਆ, ਉਹਨਾਂ ਦੇ ਵੱਲੋਂ ਮੇਰੇ ਨਾਲ ਇਸ ਵਾਰਡ ਤੋਂ ਕੌਂਸਲਰ ਨਿੱਕੂ ਭਾਰਤੀ ਜੀ ਔਰ ਆਪਣੇ ਮਿੱਠੂ ਜੀ ਔਰ ਵੱਡਾ ਭਾਈ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ, ਸਾਰੇ ਸਾਥੀਆਂ ਵੱਲੋਂ ਅੱਜ ਦੇ ਇਸ ਪਾਵਨ ਜਾਗਰਨ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਮਹਾਮਾਈ ਅੱਗੇ ਬੇਨਤੀ ਕਰਦਾ, ਅਰਦਾਸ ਕਰਦਾ ਕਿ ਮਹਾਮਾਈ ਆਪਣੀ ਕਿਰਪਾ ਲੁਧਿਆਣਾ ਵਾਸੀਆਂ ਤੇ ਬਣਾ ਕੇ ਰੱਖੇ, ਇਸੇ ਤਰ੍ਹਾਂ ਹੀ ਇਹਦਾ ਗੁਣਗਾਨ ਕਰਦੇ ਰਹੀਏ।
ਜੈ ਮਾਤਾ ਦੀ। ਸੋ ਲੁਧਿਆਣਾ ਵਾਸੀਆਂ ਵਾਸਤੇ ਬੜੇ ਖੁਸ਼ਨਸੀਬੀ ਦੀ ਗੱਲ ਹੈ ਕਿ ਅਸੀਸ ਫਾਊਂਡੇਸ਼ਨ ਵੱਲੋਂ ਮਹਾਰਾਣੀ ਦਾ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ। ਸੋ ਮੇਰੇ ਹਿਸਾਬ ਨਾਲ ਐਦਾਂ ਦੇ ਜਾਗਰਣ ਗਲੀ ਗਲੀ, ਮੁਹੱਲੇ ਮੁਹੱਲੇ ਹੁੰਦੇ ਰਹਿਣੇ ਚਾਹੀਦੇ ਆ, ਤਾਂ ਕਿ ਅਸੀਂ ਸਨਾਤਨ ਧਰਮ ਦਾ ਪ੍ਰਚਾਰ ਜਿਹੜਾ ਗੱਜ ਵੱਜ ਕੇ ਮਹਾਰਾਣੀ ਦੇ ਨਾਮ ਦੇ ਨਾਲ ਕਰ ਸਕੀਏ। ਜੈ ਮਾਤਾ ਦੀ ਜੀ।
ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਸਾਡੇ ਸੋਨੂ ਭਾਰਦਵਾਜ ਜੀ ਵੱਲੋਂ ਔਰ ਉਹਨਾਂ ਦੀ ਟੀਮ ਵੱਲੋਂ ਅੱਜ ਮਾਤਾ ਰਾਣੀ ਦਾ ਜਾਗਰਣ ਕਰਾਇਆ ਜਾ ਰਿਹਾ ਹੈ। ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਮਾਤਾ ਦੇ ਜਾਗਰਣ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਮਾਤਾ ਰਾਣੀ ਅੱਗੇ ਚਰਨਾਂ 'ਚ ਪ੍ਰਾਰਥਨਾ ਕਰਨਾ, ਮਾਤਾ ਰਾਣੀ ਸਾਰੇ ਪਰਿਵਾਰਾਂ ਤੇ ਇਸੇ ਤਰੀਕੇ ਨਾਲ ਆਪਣਾ ਆਸ਼ੀਰਵਾਦ ਰੱਖੇ। ਜੈ ਮਾਤਾ ਦੀ।
ਚਾਹੋਗੇ, ਇਲਾਕੇ ਵਿੱਚ ਹੋ ਰਿਹਾ ਪ੍ਰੋਗਰਾਮ ਤੁਹਾਡੀ ਵਾਰਡ ਵਿੱਚ?
ਅੱਜ ਮਹਾਮਾਈ ਦਾ ਜਾਗਰਣ ਹੈ, ਸਾਰਿਆਂ ਨੂੰ ਪਹਿਲਾਂ ਉਹਨਾਂ ਦੀ ਵਧਾਈਆਂ। ਜੋ ਇਹ ਸਭ ਜਾਗਰਣ ਤੇ ਆਏ ਆ ਮੇਰੇ ਭਰਾ, ਜੋ ਸਾਰੀ ਸੰਗਤ ਆਈ ਹੈ ਨਾ, ਸਭ ਨੂੰ ਮੁਬਾਰਕਾਂ ਜਾਗਰਣ ਦੀਆਂ। ਔਰ ਸਾਡੇ ਸੋਨੂ ਭਾਰਦਵਾਜ ਭਾਈ ਸਾਹਿਬ ਨੇ ਜੋ ਇਹ ਜਾਗਰਣ ਕਰਾਇਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਇਸ ਜਾਗਰਣ ਦੀ।
ਕੀ ਕਹਿਣਾ ਚਾਹੋਗੇ, ਤੁਸੀਂ ਵੀ ਇੱਥੇ ਪੁੱਜੇ ਹੋ ਅੱਜ?
जो जो माँ को मानते, एक बार खड़े हो जाना नाचने के लिए।
ਹਾਂਜੀ, ਜੈ ਮਾਤਾ ਦੀ। ਅੱਜ ਸਾਡੇ ਭਰਾ ਸੋਨੂ ਭਾਰਦਵਾਜ ਜੀ ਨੇ ਮਾਂ ਦਾ ਜਾਗਰਣ ਕਰਾਇਆ ਬਹੁਤ ਵੱਡਾ, ਜਿਹਦੇ ਵਿੱਚ ਸਾਰੀਆਂ ਵੱਡੀਆਂ ਸ਼ਖਸੀਅਤਾਂ ਤੇ ਬਹੁਤ ਪਿਆਰੇ ਸੱਜਣ, ਸਾਰੇ ਸ਼ਹਿਰ ਵਾਸੀ ਇੱਥੇ ਪਹੁੰਚੇ ਨੇ। ਸਾਰਿਆਂ ਦਾ ਇੱਥੇ ਪਹੁੰਚਣ ਨੂੰ ਜੀ ਆਇਆਂ ਕਰਦਾ ਤੇ ਸੋਨੂ ਭਾਰਦਵਾਜ ਜੀ ਨੂੰ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਉਲੀਕਿਆ ਤੇ ਐਡਾ ਵੱਡਾ ਪ੍ਰੋਗਰਾਮ ਕਰਵਾਇਆ। ਬਹੁਤ ਧੰਨਵਾਦ, ਜੈ ਸ਼੍ਰੀ ਰਾਮ।
ਅੱਗੇ ਤੋਂ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ?
ਮੈਂ ਕਿਹਾ ਜੀ ਬਿਲਕੁਲ, ਇਦਾਂ ਦੇ ਪ੍ਰੋਗਰਾਮ ਧਾਰਮਿਕ ਹੁੰਦੇ ਰਹਿਣੇ ਚਾਹੀਦੇ ਹਮੇਸ਼ਾ ਹੀ। ਮੈਂ ਤਰ੍ਹਾਂ ਕਹਿੰਦਾ ਵਾਂ, ਇੰਨੇ ਧਾਰਮਿਕ ਪ੍ਰੋਗਰਾਮ ਹੋਣਗੇ, ਉਸ ਤਰ੍ਹਾਂ ਹੀ ਆਪਣਾ ਜਿਹੜਾ ਯੂਥ ਉਹਦੇ ਨਾਲ ਜੁੜਦਾ ਜਾਊਗਾ, ਜਨਤਾ ਜੁੜਦੀ ਜਾਊਗੀ।
ਤੁਸੀਂ ਕੀ ਕਹਿਣਾ ਚਾਹੋਗੇ?
ठीक है भैया, ऊपर आओ ना यार। ਪ੍ਰੋਗਰਾਮਾਂ ਤੇ ਕੀ ਕਹਿਣਾ ਚਾਹੋਗੇ? आपके बिना कुछ नहीं है।
ਅੱਜ ਜਨਕਪੁਰੀ ਦੀ ਧਰਤੀ ਦੇ ਉੱਤੇ ਅਸੀਸ ਫਾਊਂਡੇਸ਼ਨ ਵੱਲੋਂ ਮਹਾਮਾਈ ਦਾ, ਭਗਵਤੀ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ ਔਰ ਇਸ ਤਰ੍ਹਾਂ ਲੱਗਦਾ ਹੈ ਵੀ ਮਾਤਾ ਦਾ ਦਰਬਾਰ ਔਰ ਮਾਤਾ ਦੇ ਭਗਤਾਂ ਨੇ ਇੱਥੇ ਐਸੀ ਲਹਿਰ ਪੈਦਾ ਕੀਤੀ ਹੈ, ਜਿਸ ਤੋਂ ਕਿ ਦੇਖੋ ਹਰ ਚਿਹਰੇ ਦੇ ਉੱਤੇ ਇੱਕ ਖੁਸ਼ਨੁਮਾ ਔਰ ਬਹੁਤ ਹੀ, ਮੈਂ ਕਹਿੰਦਾ, ਇਹੋ ਜਿਹੇ ਕਾਰਜ ਹੋਣੇ ਚਾਹੀਦੇ ਨੇ, ਹੁੰਦੇ ਰਹਿਣੇ ਚਾਹੀਦੇ ਨੇ। ਜਿਵੇਂ ਕਿ ਕਹਿੰਦੇ ਆ ਵੀ ਧਰਮ ਜੋੜਦਾ ਹੈ, ਤੋੜਦਾ ਨਹੀਂ। ਹਰ ਧਰਮ ਦੇ ਸਮਾਜ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
जी, आज पहुंचे हैं जनकपुरी सेंट्रल विधानसभा में, जहां असीस फाउंडेशन, हमारे छोटे भाई सोनू भारद्वाज जी, जो कि उस फाउंडेशन के संस्थापक भी हैं, उनके द्वारा आज पहली बार जो है माँ चिंतपूर्णी का दरबार सजाया गया है। और मैंने कल भी सारी संगत से अपील की थी और आज भी करती हूँ कि माँ का जो दरबार है वो सज चुका है और माँ भगवती साक्षात रूप से यहाँ पधारी हैं, क्योंकि हमारे लुधियाना के कुमार गौरव, जो भजन सम्राट, जो पूरे विश्व विख्यात हैं, और इंटरनेशनल सिंगर लविश लव, जो माता का गुणगान कर रहे हैं और वो यहाँ पहुँच रहे हैं उनके भाव को सुनने के लिए, माता रानी का आशीर्वाद लेने के लिए, छोटे भाई सोनू भारद्वाज को आशीर्वाद देने के लिए जरूर पहुँचे और श्याम बाबा ऐसी कृपा आप सब पर बनाए रखें और माता रानी का आशीर्वाद हमेशा आप पर बना रहे।
ਡਾਵਰ ਸਾਹਿਬ, ਕੀ ਕਹੋਗੇ ਜਿਹੜਾ ਜਾਗਰਣ ਪਹਿਲਾ ਜਾਗਰਣ?
ਸਨਮਾਨ ਦਾ ਸਿਲਸਿਲਾ ਵੀ ਇਸੇ ਤਰ੍ਹਾਂ ਨਾਲ ਦੇ ਨਾਲ ਚੱਲਦਾ ਰਹਿਣਾ।
ਅੱਜ ਜਨਕਪੁਰੀ ਵਿਖੇ ਦੇਵਾਂਸ਼ੂ ਜੀ ਸਾਡੇ ਮਿੱਤਰ ਨੇ, ਉਹਨਾਂ ਨੇ ਅੱਜ ਮਹਾਮਾਈ ਦਾ ਜਾਗਰਣ ਦਾ ਆਯੋਜਨ ਕੀਤਾ।
ਆਪ ਯਹੀਂ ਜਿੰਨੇ ਵੀ ਮੈਂਬਰ ਨੇ,
ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਅੱਜ ਜਾਗਰਣ ਦੇ ਵਿੱਚ ਮਹਾਮਾਈ ਦੇ ਚਰਨਾਂ ਦੇ ਵਿੱਚ ਸੀਸ ਝੁਕਾਉਣ ਲਈ, ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਏ ਨੇ।
ਗੁਰਮੁਖ ਸਿੰਘ ਜੀ,
ਤੋ ਮੈਂ ਵੀ ਅੱਜ ਮਹਾਮਾਈ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾਉਣ ਲਈ, ਮੱਥਾ ਟੇਕਣ ਲਈ ਆਇਆ ਔਰ ਮੈਂ ਤਾਂ ਮਹਾਮਾਈ ਦੇ ਅੱਗੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਮਹਾਮਾਈ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਔਰ ਖੁਸ਼ੀਆਂ ਦਾ ਵਾਸ ਹੋਵੇ।
ਕੈਸ਼ੀਅਰ ਸਾਹਿਬ ਕਿੱਥੇ?
ਇਹੀ ਅੱਜ ਦੇ ਦਿਨ ਮੈਂ ਮਹਾਮਾਈ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ।
ਜੋਗੇਸ਼, ਅਜੇ ਬਿੰਦਰਾ, ਗੌਰਵ ਸ਼ਰਮਾ।
ਜੈਕਾਰਾ ਹੈ ਸ਼ੇਰਾਂ ਵਾਲੀ ਦਾ।